ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੈ ਤਾਂ ਨੜਿੰਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ, ਉੱਪਰ ਲਿਖਿਆ ਸਕਰੀਨ ਤੇ। ਜੀਵਨ ਮੇਰਾ ਨਾਮ ਤੇ ਪਿੰਡ ਮੇਰਾ ਬੁਰਜ ਲੱਦਾ। ਤੇ ਆਜੋ ਆਪਾਂ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਗਾਂ ਦਿਸ ਰਹੀ ਹੈ, ਇਹਦੇ ਬਾਰੇ ਮਾਲਕਾਂ ਤੋਂ ਡਿਟੇਲ ਲੈਣੀ ਹੈਗੇ। ਆਪਾਂ ਥੋੜਾ ਟਾਈਮ ਪਹਿਲਾਂ ਵੀਡੀਓ ਪਾਈ ਹੈ, ਇਹਨਾਂ ਕੋਲ ਹੀ ਦੂਜੀ ਗਾਂ ਸੀਗੀ, ਉਹ ਵੀ ਤੁਸੀਂ ਦੇਖ ਲਿਓ। ਲਾਸਟ ਤੇ ਸਕਰੀਨ ਤੇ ਆਪਾਂ ਉਹਦਾ ਵੀ ਲਿੰਕ ਲਾ ਦਿਆਂਗੇ। ਤੇ ਉਹ ਵੀ ਗਾਂ ਬਹੁਤ ਚੰਗੀ ਸੀਗੀ ਤੇ ਇਹ ਵੀ ਗਾਂ ਬਹੁਤ ਚੰਗੀ ਆ। ਹੋਰ ਬਾਈ ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਹਾਂ, ਠੀਕ ਠਾਕ ਹੈ ਜੀ। ਆਪ ਜੀ ਨਾ ਸੁਖਵੀਰ ਸਿੰਘ ਕਾਟੀ।
ਅਹ ਨਾਂ ਕੀ ਆਪਣਾ ਜੀ? ਸੁਖਵੀਰ ਸਿੰਘ ਕਾਟੀ। ਊਂ ਤਾਂ ਜਾਣੀ ਵੀ ਕਾਟੀ ਦੇ ਨਾਂ ਨੂੰ ਜਾਣਦੇ ਆ ਨੇੜੇ ਤੇੜੇ ਤੇ।
ਹਾਂਜੀ, ਹਾਂ, ਕਾਟੀ ਨਾਲ ਜਾਣਦੇ ਆ ਉਹ, ਯਾਨੀ ਸੁਖਵੀਰ ਤਾਂ ਘੱਟ ਜਾਣਦੇ ਆ, ਕਾਟੀ ਤਾਂ ਪਤਾ ਨਹੀਂ ਜਿਹਨੇ ਪਤਾ ਪੰਜਾਹਾਂ ਪਿੰਡਾਂ 'ਚ ਪੁੱਛ ਲੈਂਦੇ ਨੇ, ਠੀਕ ਹੈ ਕਿ ਨਹੀਂ?
ਹਾਂ ਹਾਂ ਹਾਂ, ਨਹੀਂ ਕਾਟੀ ਦੇ ਨਾਂ ਨੂੰ ਜਾਂ ਸਾਰੇ ਜਾਣਦੇ ਆ।
ਉਹ ਘੱਟ ਚੱਲਦਾ ਯਾਰ ਇਹ। ਚਲੋ ਪਹਿਲਾਂ ਹੁੰਦਾ ਸੀ ਬਜ਼ੁਰਗਾਂ ਦਾ ਯਾਰ, ਜਿਹੜਾ ਨਾਂ ਰੱਖਤਾ ਰੱਖਤਾ, ਹੁਣ ਤਾਂ ਜਿਹੜਾ ਇੱਕ ਕਿਰਾ ਰੱਖਿਆ ਉਹੀ ਪੱਕਾ।
ਹਾਂ ਹਾਂ ਹਾਂ, ਰੱਖਤਾ ਉਹੀ ਪੱਕਾ, ਸਹੀ ਗੱਲ ਹੈ।
ਹਾਂ,
ਤੇ ਆਪਣਾ ਨੰਬਰ ਪਹਿਲੇ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਅੜਤਾਲੀ ਨੌ ਸੌ ਵੀਹ, ਅੜਤਾਲੀ ਨੌ ਸੌ ਵੀਹ।
ਚੁਰਾਨਵੇਂ ਛੇ ਤੇਤੀ ਅੜਤਾਲੀ ਨੌ ਸੌ ਵੀਹ। ਠੀਕ ਹੈ ਠੀਕ ਹੈ। ਪਿੰਡ ਆਪਣਾ ਬੁਰਜ ਲੱਦਾ ਹਨਾ,
ਹਾਂ, ਪਿੰਡ ਬੁਰਜ ਦਾ ਸਿੰਘ ਵਾਲਾ ਕੇਸਾ ਰੋਡ ਹੈ, ਬਾਹਰ ਖੇਤਾਂ 'ਚ ਹੈ।
ਖੇਤਾਂ 'ਚ। ਅੱਜ ਆਪਾਂ ਕੇਸਰ ਤੋਂ ਪਿੰਡ ਨੂੰ ਐਂਟਰ ਹੁੰਦੇ ਆ, ਖੱਬੇ ਹੱਥ ਤਿੰਨ ਕੋਠੀਆਂ ਦਿੰਦੀਆਂ ਹਨਾ, ਤੇ ਉੱਥੋਂ ਪਹੀ ਮੁੜਦੇ ਆ ਮੋਟਰ ਦੇ ਨਾਲੋਂ, ਤੇ ਤੁਸੀਂ ਆ ਸਕਦੇ ਆ।
ਹਾਂ ਹਾਂ, ਇਹ ਪਲੂਣ ਵੱਛੀ ਹੈ, ਸੂਈ ਨੂੰ ਅੱਜ ਨੌਵਾਂ ਦਿਨ ਹੋ ਗਿਆ, ਠੀਕ ਹੈ।
ਤੇ ਬਾਈ ਹਾਂਜੀ, ਨੌਵਾਂ ਦਿਨ ਹੋ ਗਿਆ।
ਤੇਰਾਂ ਕਿਲੋ ਬੋਲਾ ਤਿਆਰ ਹੈ, ਵੱਛੀ ਮਗਰ ਹੈ, ਜੇਰ ਜੂਰ ਦੀ ਫੁੱਲ ਗਾਰੰਟੀ ਹੈ, ਠੀਕ ਹੈ।
ਠੀਕ ਹੈ, ਮਗਰ ਵੱਛੀ ਹੈ।
ਜੇਰ ਜੂਰ ਪਈ ਵੀ ਓਕੇ ਜੀ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ। ਤੇਰਾਂ ਕਿੱਲੋ ਬੋਲਾ ਤਿਆਰ ਆ ਥੱਲੇ ਹਨਾ।
ਹਾਂ,
ਤੇ ਦੋਸਤੋ ਥਣ ਲੇਵਾ ਬਹੁਤ ਸੋਹਣਾ ਹੈਗਾ ਤੇ ਬਹੁਤ ਵਧੀਆ ਠੰਡੀ ਗਾਂ ਹੈਗੀ।
ਵੱਛੀ ਮਗਰ ਹੈ, ਜਰਸੀ ਵੱਛੀ ਹੈ ਮਗਰ,
ਵੱਛੀ ਮਗਰ, ਜਰਸੀ ਵੱਛੀ ਹੈ ਮਗਰ ਹਨਾ। ਇਹ ਕਿੰਨਵੇਂ ਸੂਏ ਜੀ?
ਪਲੂਣ ਵੱਛੀ ਸੂਈ ਹੈ, ਪਲੂਣ ਹੈ।
ਠੀਕ ਹੈ ਠੀਕ ਹੈ, ਪਹਿਲੇ ਸੂਏ ਸੂਈ ਹੈ ਨਾ।
ਹਾਂ, ਪਲੂਣ ਹੈ।
ਠੀਕ ਹੈ ਠੀਕ ਹੈ ਠੀਕ ਹੈ ਜੀ। ਤੇ ਹਾਂ ਨਹੀਂ
ਬਾਕੀ ਗਰਮੀ ਤੋਂ ਰਹਿਤ ਹੈ, ਇਹੋ ਜਿਹੇ ਪਸ਼ੂ ਦਾ ਕੋਈ ਡਿੱਕਾ ਨਹੀਂ, ਜਿਵੇਂ ਮੂਹਰੇ ਲੋ ਵਗਦੀ ਹੈ, ਕੋਈ ਵਾਸਤਾ ਨਹੀਂ, ਜਾਨੀ ਕੋਈ ਡਰ ਡੁੱਕਰ ਨਹੀਂ ਇਹਦਾ।
ਹਾਂਜੀ ਠੀਕ ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਦੋਸਤੋ ਚੰਗੀ ਤਰ੍ਹਾਂ ਚੈੱਕ ਕਰ ਲਓ। ਤੇ ਬਾਈ ਆਪਾਂ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਦਾ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਰੁਪਏ ਮੁੱਲ ਹੈ।
ਹਾਂ, ਸਤਵੰਜਾ ਹਜ਼ਾਰ ਦੇਵਾਂਗੇ, ਤੂੰ ਘੱਟ ਦਿੰਦੇ ਨਹੀਂ ਯਾਰ।
ਠੀਕ ਹੈ, ਯਾਨੀ ਸੱਠ ਹਜ਼ਾਰ ਮੁੱਲ ਹੈ, ਤਿੰਨ ਹਜ਼ਾਰ ਦਾ ਮਾਨਤਾਨ ਹਨਾ।
ਆ ਬੋਲ ਜਿਹੜਾ ਮਰਜ਼ੀ ਕਰਾ ਲੈ ਕੋਈ। ਹਾਂ, ਮਾਨਤਾ ਨਹੀਂ ਹੈ,
ਐ ਨਹੀਂ ਹੈਗਾ ਵੀ ਤੁਸੀਂ ਆ ਜਾਓ ਕੋਈ ਨੀ ਮਾਨਤਾਨ ਕਰ ਦਾਂਗੇ, ਮਾਨਤਾਨ ਪਹਿਲਾਂ ਆਪਾਂ ਦੇ ਤਾ ਵਿੱਚੋਂ ਵੀਡੀਓ ਦੇ ਹਨਾ।
ਠੀਕ ਆ ਕਿ ਨਹੀਂ? ਹਾਂ,
ਸਤਵੰਜਾ ਹਜ਼ਾਰ ਦੀ ਦੋਸਤੋ ਬਾਈ ਇਹਨਾਂ ਦੇਣੀ ਹੈ, ਸੱਠ ਹਜ਼ਾਰ ਮੁੱਲ ਕਰਦੇ ਆ।
ਜੇ ਜੂ ਦੀ ਫੁੱਲ ਗਾਰੰਟੀ ਆ, ਜਾਨੀ ਜੇ ਆਪਣੇ ਯਾਨੀ ਵਧੀਆ ਪਈ ਆ ਦਵਾਈ ਬੂਟੀ ਆਪਾਂ ਨਾਲ ਉਹਦੇ ਦੇ ਦਿੰਦੇ ਆ, ਜੇ ਤਾਂ ਵਧੀਆ ਪੈਂਦੀ ਹੈ ਮਾਂ ਦੀ ਕਿਰਪਾ ਨਾਲ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਜੇਰ ਦੀ ਦੋਸਤੋ ਗਾਰੰਟੀ ਹੈ, ਜੇਰ ਵਗੈਰਾ ਸਾਰਾ ਕੁਝ ਪਿਆ ਵਾ, ਓਕੇ ਹੋਇਆ ਵਾ।
ਹਾਂ,
ਤੇਰਾਂ ਕਿੱਲੋ ਬੋਲਾ ਤਿਆਰ ਹੈ, ਮਗਰ ਵੱਛੀ ਹੈ।
ਅਜੇ ਲੀਟੂ ਹੁਣ ਸ਼ੁਰੂ ਕਰਨੀ ਇਹਨੇ ਇਹਨੂੰ, ਬੱਚੀ ਮਗਰ।
ਹਾਂ, ਸੇਵਾ ਦਾ ਸਟਾਰਟ ਕਰਨੀ ਹੈ।
ਹਾਂ ਹਾਂ,
ਹਾਂਜੀ ਹਾਂਜੀ, ਉਹ ਤਾਂ ਫਿਰ ਜਿੰਨੀ ਬਾਈ ਸੇਵਾ ਕਰੋਗੇ ਓਨਾ ਦੁੱਧ ਮਿਲ ਜਾਣਾ ਹਨਾ।
ਆ ਦੇ ਦੂ ਯਾਨੀ ਸੋਲਾਂ ਸਤਾਰਾਂ ਕਿਲੋ ਖੁੱਲਾ ਦੇਊਗੀ, ਯਾਨੀ ਆਪਾਂ ਕਹਿ ਦਈਏ ਵੀਹ ਪੱਚੀ ਕਿਲੋ ਦਾ, ਯਾਨੀ ਇੰਨਾ ਸਤਾਰਾਂ ਕਿਲੋ ਦੇਊਗੀ ਯਾਨੀ।
ਹਾਂ ਹਾਂ, ਸੋਲਾਂ ਸਤਾਰਾਂ ਦੇਊਗੀ ਜੀ।
ਹਾਂ, ਦੇਊਗੀ ਖੁੱਲਾ।
ਨਹੀਂ ਹਾਂ ਠੀਕ ਹੈ ਜੀ।
ਬਾਕੀ ਦੁੱਧ ਮੈਂ ਵਰਗਾ ਦਾ ਚਿੱਟਾ ਸੰਘਣਾ ਬਹੁਤ ਆ ਦੁੱਧ।
ਦੋਸਤੋ ਤੁਹਾਨੂੰ ਜਾਣਕਾਰੀ ਇੱਕ ਹੋਰ ਦੇ ਦਈਏ, ਸਾਢੇ ਨੌ ਅਸੀਂ ਵੀਡੀਓ ਬਣਾਈ ਸੀਗੀ। ਇਸ ਟਾਈਮ ਗਾਂ ਹੈ ਜਿਹੜੀ ਉਹ ਚੋਈ ਹੋਈ ਹੈ, ਤਾਂ ਕਰਕੇ ਲੇਵਾ ਥੋੜਾ ਛੋਟਾ ਦਿਸ ਰਿਹਾ। ਵੀਡੀਓ ਬਣਾਉਂਦੇ ਸਮੇਂ ਇਹ ਚੀਜ਼ ਸਾਥੋਂ ਮਿਸ ਹੋ ਗਈ ਸੀ, ਤਾਂ ਕਰਕੇ ਦੁਬਾਰਾ ਦੱਸਿਆ ਅੱਡ ਤੋਂ। ਤੇ ਮਗਰ ਵੱਛੀ ਜਰਸੀ ਹੈਗੇ ਨੇ।
ਮਗਰ ਬੱਚੀ ਜਰਸੀ ਹੈ।
ਠੀਕ ਹੈ ਠੀਕ ਹੈ ਜੀ। ਤੇ ਦੋਸਤੋ ਬਾਈ ਨਾਲ ਸੰਪਰਕ ਕਰ ਲਿਓ। ਤੇ ਆਪਾਂ ਇੱਕ ਤੁਹਾਨੂੰ ਬੱਕਰਾ ਦਿਖਾਉਂਦੇ ਹੈਗੇ।
ਇਹ ਬੱਕਰਾ ਅੱਠ ਮਹੀਨੇ ਦਾ।
ਇਹ ਅੱਠ ਮਹੀਨੇ ਦਾ।
ਹਾਂ, ਤੇ ਬੀਟਲ ਬੀਟਲ ਚ ਬੀਟਲ ਚ ਬੀਟਲ।
ਠੀਕ ਹੈ ਜੀ। ਤੇ ਇਹ ਆ ਗਿਆ ਬੀਟਲ 'ਚ ਆਇਆ ਦਾ। ਠੀਕ ਹੈ, ਬੀਟਲ 'ਚ ਹੀ ਆ ਜਾਂਦਾ ਹਨਾ।
ਉਹ ਸਾਹਮਦਾ ਨੇ ਲਿਆ ਰਸਤਾ ਸ਼- ਰੱਖਿਆ ਤਾਂ ਸ਼ੌਂਕ ਆ ਤੇ ਸੀ ਸਾਹਮਦਾ ਨਹੀਂ ਹੁਣ।
ਠੀਕ ਹੈ। ਠੀਕ ਹੈ।
ਠੀਕ ਹੈ ਕਿਤੇ
ਬਾਹਲੇ ਪਾਸੇ ਹੋਇਆ ਨਹੀਂ ਹੁੰਦਾ।
ਉਹ ਪਰ ਇੰਨਾ ਔਖਾ ਹੈ।
ਹਾਂ ਹਾਂ, ਨਹੀਂ ਸਹੀ ਆ ਜੀ। ਤੇ ਹਾਈਟ ਇਹਦੀ ਹੋਊਗੀ ਮੇਰਾ ਖਿਆਲ ਪੈਂਤੀ ਛੱਤੀ ਕਿ ਨਹੀਂ?
ਹੈਗੀ ਆ, ਹੈਗੀ ਹੈਗੀ ਹੈਗੀ।
ਠੀਕ ਠੀਕ ਹੈ। ਠੀਕ।
ਅਜੇ ਤੱਕ ਪੱਠੇ ਪੁੱਠੇ ਹੁਣ ਖਾਊਗਾ ਫਿਰ ਲੱਖਾ ਜਿਹਾ ਲੱਗਦਾ ਪਤਲਾ ਤੇ ਆ ਪੂਰਾ ਆਪਣੇ ਹੈਗਾ ਇੰਨਾ ਦਾ ਹੈ।
ਹਾਂ, ਨਹੀਂ ਬਾਕੀ ਹੁਣ ਆਇਆ ਨੇ ਕੁਛ ਤਾਂ ਜਾਣੀ ਦੀ ਗਰਮੀ ਹੈਗੀ ਕਰਕੇ ਥੋੜਾ ਜਿਹਾ ਗਰਮੀ 'ਚ ਜਾਨਵਰ ਵੀ ਲਿੱਸਾ ਹੋ ਜਾਂਦਾ ਹਨਾ।
ਹਾਂ, ਕਣਕ ਨੂੰ ਪੂਰੇ ਡਬਲ ਆ ਜਾਣੀ।
ਹਾਂ ਹਾਂ, ਸਹੀ ਹੈ, ਠੀਕ ਹੈ, ਠੀਕ ਹੈ।
ਠੀਕ ਹੈ। ਬਾਕੀ ਬਾਈ ਦਾ ਕੁਆਲਿਟੀ ਦਾ ਪਤਾ ਹੀ ਹੁੰਦਾ ਆਪਾਂ ਨੂੰ ਤਾਂ ਵੀ ਆਪਾਂ ਦਾ ਬੜਾ ਧੰਦਾ ਹੈ ਨਹੀਂ ਜਿਵੇਂ ਵਡਿਆਈ ਕਰੀ, ਠੀਕ ਹੈ ਨੀ, ਵੀ ਆਪਾਂ ਆਹ ਕੁਛ ਆਹ ਕੁਛ ਆਹ ਕੁਛ ਹੈ।
ਹਾਂ, ਨਹੀਂ ਜਿਨ੍ਹਾਂ ਨੇ ਧੰਦਾ ਨਹੀਂ, ਸਹੀ ਗੱਲ ਹੈ, ਸਹੀ ਹੈ। ਹੂੰ, ਜਿਹੜੇ ਹੁਣ ਰੱਖਦੇ ਆ ਉਹਨਾਂ ਨੂੰ ਤਾਂ ਦੂਰੋਂ ਪਤਾ ਲੱਗ ਗਿਆ ਨਾ ਕੁਆਲਿਟੀ ਦਾ ਵੀ ਹੈਗੀ ਇੰਨੀ ਹਨਾ।
ਹਾਂ ਹਾਂ,
ਤੇ ਮੁੱਲ ਵਗੈਰਾ ਆਪਾਂ ਇਹਦਾ ਕੀ ਕਰਦੇ ਹਾਂ?
ਮੁੱਲ ਯਾਰ ਦੇ ਦਿਆਂਗੇ ਆਪਾਂ ਚੌਦਾਂ ਹਜ਼ਾਰ ਦੇ ਦਿਆਂਗੇ, ਮੁੱਲ ਪੰਦਰਾਂ ਹਜ਼ਾਰ ਕਰਾ ਕਿੰਨਾ ਕਰਾ ਲੇ।
ਮੁੱਲ ਪੰਦਰਾਂ ਹਜ਼ਾਰ ਆ, ਚੌਦਾਂ ਦਾ ਦੇ ਦੇਂਗੇ ਹਨਾ।
ਹਾਂ, ਚੌਦਾਂ ਦੇ ਦਿਆਂਗੇ ਯਾਰ ਜੀ।
ਠੀਕ ਹੈ, ਠੀਕ ਹੈ। ਤੇ ਇਸੇ ਨੰਬਰ ਤੇ ਦੋਸਤੋ ਸੰਪਰਕ ਕਰ ਲਿਓ ਬਾਈ ਨਾ।
ਹਾਂ ਨਾ ਖੜ ਜਾ।
ਅਹ ਉਮਰ ਕਿੰਨੀ ਦੱਸੀ ਸੀ ਤੇ ਆਪਾਂ?
ਅੱਠ ਮਹੀਨੇ ਪੂਰੇ।
ਅੱਠ ਮਹੀਨੇ ਹਨਾ।
ਹਾਂ,
ਠੀਕ ਆ, ਅੱਠ ਮਹੀਨੇ ਦੀ ਉਮਰ ਆ ਦੋਸਤੋ। ਬੀਟਲ ਚ ਹੀ ਆ ਜਾਂਦਾ, ਰੰਗ ਹੈਗਾ ਇਹਦਾ ਭੂਰਾ ਜਿਹਾ ਕਹਿ ਦਿੰਦੇ ਨਾ ਇਹਦੀ।
ਬੱਤੀ ਹਜ਼ਾਰ ਦੀ ਮਾਂ ਲਈ ਸੀ ਇਹਦੀ। ਹਾਂ, ਬੱਤੀ ਹਜ਼ਾਰ ਦੀ।
ਠੀਕ ਹੈ, ਠੀਕ ਹੈ,
ਇੱਕ ਪੱਠ ਸੀ, ਪੱਠ ਉਹ ਬਿਮਾਰੀ ਚ ਪਿੱਛੇ ਆ ਗਈ ਸੀ, ਨਿਸ਼ਾਨੀ ਗਈ ਸੀ।
ਠੀਕ ਹੈ। ਯਾਨੀ ਇਹ ਘਰ ਦਾ ਹੈ।
ਹਾਂ, ਕਰਦਾ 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 ਹਾਂ ਹਾਂ ਨਹੀਂ ਕਰਦਾ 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 ਲਿਆ ਨਹੀਂ ਕਰਦਾ।
ਹਾਂ ਠੀਕ ਹੈ, ਲਿਆ ਨਹੀਂ ਇਹਦੀ ਘਰ ਦਾ ਹਨਾ, ਘਰੇ ਸੂਈ। ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ।
ਹਾਂ, ਬੱਤੀ ਹਜ਼ਾਰ ਦੀ ਮਾਂ ਲਈ ਸੀ। ਦੋ ਬ- ਇੱਕ ਪੱਠ ਸੀ, ਇੱਕ ਬੱਕਰਾ ਸੀ। ਪੱਠ ਉਹ ਬਿਮਾਰ ਹੋ ਗਈ ਪਿੱਛੇ, ਬਿਮਾਰੀ ਨਹੀਂ ਚੱਲੀ ਸੀ ਉਦੋਂ ਪ- ਪੱਠ ਮਰ ਗਈ ਵਿਚਾਰੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਅੱਖਾਂ ਚਿੱਟੀਆਂ ਤੇ ਕੰਨ ਵੀ ਚਿੱਟੇ ਹਨਾ।
ਸੀ ਵੀ ਉਹ ਬਾਬਾ ਸੀ ਅੰਦਰੋਂ, ਯਾਨੀ ਵੀ ਆਪਾਂ ਲੈ ਗਿਆ ਸੀ ਬੰਦਾ ਗਾਂਹ ਵੇਖ ਅੰਦਰੋਂ ਵੀ ਬਾਬਾ ਜੀ ਨੂੰ ਕਹਿੰਦਾ, ਚੱਲ ਆਪਾਂ ਤਾਂ ਨਹੀਂ ਪਰਖ ਕੇ ਯਾਨੀ ਵੀ ਬਾਬਾ ਸੀ ਉਹ।
ਠੀਕ ਹੈ, ਠੀਕ ਹੈ। ਹਾਂ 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 ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਦੋਸਤੋ ਕਰ ਲਿਓ ਬਾਈ ਉਹਨਾਂ ਨਾਲ ਸੰਪਰਕ, ਤੇ ਜੇ ਵੀਡੀਓ ਬਣਾਉਣੀ ਹੋਈ ਮੈਥੋਂ ਤਾਂ ਉੱਪਰਲੇ ਨੰਬਰ ਤੇ ਮੇਰੇ ਨਾਲ ਸੰਪਰਕ ਕਰ ਲਿਓ। ਤੇ ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ। ਓਕੇ ਬਾਈ, ਧੰਨਵਾਦ ਜੀ।
ਧੰਨਵਾਦ।
ਠੀਕ, ਓਕੇ ਜੀ।